ਆ ਇਟਲੀ ਵਾਲੇ ਰੋਮੀ ਦੀ ਅਮਰੀਕਾ ਵਾਲੇ ਵੀਰ ਨੇ ਠੋਕੀ ਮੰਜੀ ਤੇ ਸੁਣਾਈਆਂ ਤੱਤੀਆਂ ਤੱਤੀਆਂ।
ਇਟਲੀ ਵਾਲੇ ਟੈਂਪੂ, ਤੈਨੂੰ ਪਤਾ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲ ਤਖਤ ਸਾਹਿਬ ਤੇ ਕਾਹਤੇ ਸਜ਼ਾ ਹੋਈ ਸੀਗੀ? ਕਿਉਂਕਿ ਉਹ ਇੱਕ ਕੰਜਰੀ ਦਾ ਨਾਚ ਦੇਖਣ ਚਲੇ ਗਏ ਸੀ। ਤੇ ਆਹ ਕੰਜਰ ਆ ਕੇ ਉੱਥੇ ਹੜਦੰਗ ਮਚਾਉਣਗੇ, ਉਹ ਵੀ ਗੁਰੂ ਦੀ ਨਗਰੀ ਦੇ ਵਿੱਚ, ਤੇ ਤੂੰ ਉਹਨਾਂ ਦੀ ਹਾਮੀ ਪੂਰ ਰਿਹਾ।
ਆਪਣੇ ਜੋ 27 ਤਰੀਕ ਨੂੰ ਉਹਨਾਂ ਨੇ ਪਰੇਡ ਰੱਖੀ ਆ, ਕਈ ਬੰਦਿਆਂ ਨੇ ਮਿਰਚਾਂ ਲੜੀਆਂ ਨੇ ਜੀ, ਇਹਨਾਂ ਨੇ ਕਿਉਂ ਰੱਖੀ ਆ? ਅਸੀਂ ਜੀ ਅੰਮ੍ਰਿਤਸਰ ਪਵਿੱਤਰ ਧਰਤੀ ਦੇ ਉੱਤੇ ਗੰਦ ਨਹੀਂ ਪੈਣ ਦੇਣਾ, ਅਸੀਂ ਜੀ ਆ ਨਹੀਂ। ਤੁਹਾਨੂੰ ਕਿਹੜੇ ਬੰਦੇ ਨੇ ਹੱਕ ਦਿੱਤਾ ਵੀ ਕਿਸੇ ਬੰਦੇ ਨੂੰ ਰੋਕਣ ਦਾ ਜਾਂ ਉਹਦੀ ਪਰੇਡ ਕਰਨ ਦਾ ਜਾਂ ਉਹਨਾਂ ਕੁਝ ਵੀ ਕਰਨਾ ਉਹਨਾਂ ਨੇ ਜੋ ਚਾਹੁੰਦੇ ਨੇ? ਤੁਹਾਨੂੰ ਕਿਹੜੇ ਬੰਦੇ ਨੇ ਹੱਕ ਦਿੱਤਾ ਵੀ ਤੁਸੀਂ ਜਾ ਕੇ ਰੋਕੋਗੇ ਉਹਨੂੰ?
ਤੈਨੂੰ ਇਹ ਮੈਂ ਕਹਿੰਦਾ, ਤੈਨੂੰ ਮਲੰਗ ਖਾਣਿਆ, ਤੂੰ ਟੈਂਪੂ ਆ ਤੇ ਟੈਂਪੂਆਂ ਦੇ ਹੱਕ ਦੇ ਵਿੱਚ ਹੀ ਆਉਣਾ ਸੀਗਾ, ਸਾਨੂੰ ਪਤਾ ਸੀਗਾ। ਅਸੀਂ ਇਹ ਮੇਲਾ ਕਦੀ ਨਹੀਂ ਹੋਣ ਦੇਣਾ ਟੈਂਪੂਆ, ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਈਂ। ਤੇ ਜੇ ਤੇਰੇ ਦਮ ਆ ਨਾ, ਮੈਂ ਕਹਿੰਦਾ ਇਟਲੀ ਛੱਡ ਪਹਿਲੀ ਗੱਲ, ਤੇ ਆ ਉੱਥੇ ਟੈਂਪੂਆਂ ਦੇ ਮੇਲੇ ਦੇ ਵਿੱਚ, ਤੇ ਤੈਨੂੰ ਉੱਥੇ ਨਿਹੰਗ ਸਿੰਘ ਮਿਲਣਗੇ, ਡਾਂਗਾਂ ਨੂੰ ਤੇਲ ਉਹਨਾਂ ਨੇ ਲਾਏ ਆ, ਤੇ ਉਹ ਜਿਹੜੇ ਟੈਂਪੂਆਂ ਨੇ ਲੱਕ ਹਿਲਾਉਣੇ ਆ ਨਾ, ਉਹਨਾਂ ਦੇ ਐਨ ਚੰਗੀ ਤਰ੍ਹਾਂ ਯਾਨੀ ਕਿ ਉੱਥੋਂ ਬੰਦ ਕਰਕੇ ਭੇਜਣਗੇ। ਸੋ ਮੈਂ ਕਹਿੰਦਾ ਕਿ ਤੁਸੀਂ ਆ ਜਿਓ ਉੱਥੇ। ਜੇ ਤੂੰ ਨਹੀਂ ਆਉਣਾ, ਤੂੰ ਆਪਣਾ ਉਹ ਜਿਹੜਾ ਟੈਂਪੂ ਆ ਦੋਰਾਹੇ ਵਾਲਾ, ਉਹਨੂੰ ਭੇਜ ਦੇਈਂ। ਇਹ ਪੰਜਾਬ ਦੀ ਧਰਤੀ ਤੇ ਜਿਹੜੇ ਯੋਧਿਆਂ ਦੀ ਧਰਤੀ ਆਖਿਆ ਜਾਂਦਾ ਆ, ਪੰਜਾਬ ਦੇ ਸੂਰਵੀਰਾਂ ਦੀ ਧਰਤੀ ਨੂੰ ਆਖਿਆ ਜਾਂਦਾ, ਉਹ ਕਾਹਨੂੰ ਕੀ ਵਾਰ ਵਾਰ ਕੇ ਉਹਨਾਂ ਨੇ ਖਬਰਾਂ ਲੱਗਣੀਆਂ ਜੇ ਕਿ ਭਾਈ ਟੈਂਪੂਆਂ ਦਾ ਮੇਲਾ ਲੱਗ ਰਿਹਾ, ਟੈਂਪੂ ਤੇ ਟੈਂਪੂ ਚੜ੍ਹਿਆ ਪਿਆ, ਤੇ ਆ ਇਟਲੀ ਤੋਂ ਇੱਕ ਟੈਂਪੂ ਸਪੈਸ਼ਲ ਇੰਟਰਨੈਸ਼ਨਲ ਟੈਂਪੂ ਆਇਆ ਤੇ ਦੋਰਾਹੇ ਤੋਂ ਲੋਕਲ ਟੈਂਪੂ ਆਇਆ ਤੇ ਟੈਂਪੂ ਤੇ ਟੈਂਪੂ ਚੜ੍ਹ ਕੇ ਉੱਥੇ ਆਇਆ। ਸੋ ਮੈਂ ਤੁਹਾਨੂੰ ਦੋਨਾਂ ਨੂੰ ਇਹ ਕਹਿਣਾ ਚਾਹੁੰਦਾ, ਟੈਂਪੂਓ, ਤੁਸੀਂ ਦੋਨੇ ਜਣੇ ਜਾ ਕੇ ਸਿਰਸੇ ਵਾਲੇ ਸਾਧ ਦੇ ਕੋਲ ਜਾਓ। ਉਹ ਤੁਹਾਡੀ ਗੁਫਾ ਦੇ ਵਿੱਚ ਕੱਚਾ ਧੂੰਆਂ ਜਿਹੜਾ ਤੁਸੀਂ ਮਾਰਦੇ ਰਹਿੰਦੇ ਆ ਫੇਸਬੁੱਕ ਤੇ ਬਹਿ ਕੇ, ਉਹ ਕੱਚਾ ਧੂੰਆਂ ਤੁਹਾਡਾ ਬੰਦ ਕਰ ਦਊਗਾ ਚੰਗੀ ਤਰ੍ਹਾਂ।